ਕਿ ਸਰਕਾਰ ਸਿਆਸੀ ਵਿਰੋਧੀਆਂ ਦਾ ਨੁਕਸਾਨ ਕਰਨ ਵਾਸਤੇ, ਉਹਨਾਂ ਦਾ ਜਾਨੀ ਤੌਰ ਤੇ ਵੀ ਨੁਕਸਾਨ ਕਰਨ ਵਾਸਤੇ ਔਰ ਉਹਨਾਂ ਦਾ ਇਮੇਜ ਖਰਾਬ ਕਰਨ ਵਾਸਤੇ ਜਿਹੜਾ ਕਿਸ ਹੱਦ ਤੱਕ ਨੀਵੇਂ ਪੱਧਰ ਤੇ ਜਾ ਰਹੀ ਹੈ। ਦੀ ਸਿਕਿਉਰਿਟੀ ਵਿਡਰਾ ਕਰ ਦਿੱਤੀ। ਅੱਗੇ ਦੇਖੋ, ਸਿੱਧੂ ਮੂਸੇਵਾਲੇ ਦਾ ਨੁਕਸਾਨ ਕਿੱਡਾ ਵੱਡਾ ਪੰਜਾਬ ਨੂੰ ਹੋ ਗਿਆ। ਕਾਰਨ ਕੀ ਸੀ ਕਿ ਬਦਲਾਖੋਰੀ ਤਹਿਤ ਉਹਦੀ ਵੀ ਸੁਰੱਖਿਆ ਵਾਪਸ ਕੀਤੀ ਗਈ ਸੀ। ਮੀਟਿੰਗ ਦੇ ਵਿੱਚ ਮਤਾ ਹੋਇਆ ਕਿ ਸਰਕਾਰ ਸਿਆਸੀ ਵਿਰੋਧੀਆਂ ਦਾ ਨੁਕਸਾਨ ਕਰਨ ਵਾਸਤੇ, ਉਹਨਾਂ ਦਾ ਜਾਨੀ ਤੌਰ ਤੇ ਵੀ ਨੁਕਸਾਨ ਕਰਨ ਵਾਸਤੇ ਔਰ ਉਹਨਾਂ ਦਾ ਇਮੇਜ ਖਰਾਬ ਕਰਨ ਵਾਸਤੇ ਜਿਹੜਾ ਕਿਸ ਹੱਦ ਤੱਕ ਨੀਵੇਂ ਪੱਧਰ ਤੇ ਜਾ ਰਹੀ ਹੈ, ਉਹਦੀ ਉਦਾਹਰਣ ਹੈ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਪਹਿਲਾਂ ਡਰੱਗਸ ਦੇ ਝੂਠੇ ਕੇਸ ਦੇ ਵਿੱਚ ਉਹਨਾਂ ਨੂੰ ਫਸਾਉਣ ਦੀ ਕੋਈ ਕਸਰ ਸਰਕਾਰ ਨੇ ਨਹੀਂ ਸੀ ਛੱਡੀ। ਕਈ ਡੀਜੀਪੀ ਬਦਲੇ ਗਏ, ਕਈ ਸਿੱਟਾਂ ਬਦਲੀਆਂ ਗਈਆਂ ਤੇ ਹੁਣ ਫੇਰ ਇੱਕ ਸਿੱਟ ਬਦਲੀ ਸੀ ਤੇ ਕੱਲ ਹੋਰ ਇੱਕ ਨਵੀਂ ਸਿੱਟ ਉਸ ਤੋਂ ਬਣ ਗਈ। ਕਿਉਂਕਿ ਸਿੱਟਾਂ ਵਾਰ-ਵਾਰ ਬਦਲੇ ਜਾਣ ਦਾ ਮਤਲਬ ਹੈ ਕਿ ਜੋ ਸਰਕਾਰ ਦੀ ਮਨਸ਼ਾ ਹੈ, ਜੋ ਸਰਕਾਰ ਕਰਾਉਣਾ ਚਾਹੁੰਦੀ ਹੈ, ਉਹ ਜੇ ਅਫਸਰ ਕੋਈ ਨਹੀਂ ਕਰਦਾ ਤੇ ਫਿਰ ਉਹਨੂੰ ਉਹਦੇ ਚੋਂ ਬਾਹਰ ਕੱਢ ਕੇ ਨਵਾਂ ਮਨ ਮਰਜ਼ੀ ਦਾ ਅਫਸਰ ਲਿਆਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਂਦੀ ਆ। ਔਰ ਕਿੰਨੀਆਂ ਸਿੱਟਾਂ ਬਦਲ ਗਈਆਂ। ਇਸ ਕਰਕੇ ਇਹ ਜਿਹੜੀ ਇਸ ਤਰੀਕੇ ਬਦਲਾ ਲਓ ਨੀਤੀ ਤਹਿਤ ਜਿਹੜਾ ਸਿਆਸੀ ਵਿਰੋਧੀਆਂ ਨੂੰ ਇਸ ਤਰੀਕੇ ਜਿਹੜੀ ਇਸ ਤਰ੍ਹਾਂ ਝੂਠੇ ਕੇਸਾਂ ਦੇ ਵਿੱਚ ਫਸਾਉਣ ਦੀਆਂ ਕੋਸ਼ਿਸ਼ ਕੀਤੀਆਂ ਜਾ ਰਹੀਆਂ, ਕਿਉਂਕਿ ਕੇਜਰੀਵਾਲ ਨੂੰ ਲੱਗਦਾ ਕਿ ਜਿਹੜਾ ਚੋਣਾਂ ਵੇਲੇ ਮੈਂ ਝੂਠੇ ਉਹਨਾਂ ਤੇ ਇਲਜ਼ਾਮ ਲਾਏ ਸੀ, ਮੈਨੂੰ ਮਾਫੀ ਮੰਗਣੀ ਪਈ ਸੀ। ਉਹਦੇ ਦਿਲ ਤੇ ਕਿਤੇ ਨਾ ਕਿਤੇ ਸੱਟ ਵੱਜੀ ਹੈ ਕਿ ਮੈਂ ਬਹੁਤ ਝੂਠਾ ਸਾਬਤ ਹੋ ਗਿਆ ਸੀ ਲੋਕਾਂ ਦੇ ਵਿੱਚ, ਜਦੋਂ ਅਖਬਾਰਾਂ ਦੇ ਪਹਿਲੇ ਪੰਨੇ ਤੇ ਮੇਰਾ ਮਾਫੀਨਾਮਾ ਜਿਹੜਾ ਅਦਾਲਤ ਵਿੱਚ ਲਿਖ ਕੇ ਦਿੱਤਾ ਸੀ ਉਹ ਛਪਿਆ ਸੀ। ਇਸ ਕਰਕੇ ਹੁਣ ਫਿਰ ਹਥਿਆ ਘਟੀਆ ਹੱਥਕੰਡੇ ਜਿਹੜੇ ਆ ਕੇਜਰੀਵਾਲ ਤੇ ਉਹਦੀ ਟੀਮ ਵੱਲੋਂ ਜਿਹੜੇ ਆ ਉਹ ਵਰਤੇ ਜਾ ਰਹੇ ਆ, ਜਿਹਦੇ ਚ ਭਗਵੰਤ ਮਾਨ ਵੀ ਸ਼ਾਮਲ ਆ, ਬਾਕੀ ਸਰਕਾਰ ਵੀ ਸ਼ਾਮਲ ਆ। ਪਰ ਇਹ ਗੱਲਾਂ ਬਹੁਤ ਮਾੜੀਆਂ ਨੇ। ਤੇ ਹੁਣ ਅਗਲੀ ਗੱਲ ਉਸ ਤੋਂ ਵੀ ਅੱਗੇ ਆ ਕਿ ਉਹਨਾਂ ਦੀ ਸਿਕਿਉਰਿਟੀ ਵਿਡਰਾ ਕਰ ਲਈ ਗਈ। ਅੱਗੇ ਦੇਖੋ, ਸਿੱਧੂ ਮੂਸੇਵਾਲੇ ਦਾ ਨੁਕਸਾਨ ਕਿੱਡਾ ਵੱਡਾ ਪੰਜਾਬ ਨੂੰ ਹੋ ਗਿਆ। ਕਾਰਨ ਕੀ ਸੀ ਕਿ ਬਦਲਾਖੋਰੀ ਤਹਿਤ ਉਹਦੀ ਵੀ ਸੁਰੱਖਿਆ ਵਾਪਸ ਕੀਤੀ ਗਈ ਸੀ, ਇੱਕ ਸਾਜ਼ਿਸ਼ ਰਚੀ ਗਈ ਸੀ। ਹੋਰ ਵੀ ਸਿਆਸੀ ਵਿਰੋਧੀਆਂ ਦੀਆਂ ਸਿਕਿਉਰਟੀਆਂ ਲਗਾਤਾਰ ਸਰਕਾਰ ਇਸੇ ਤਰ੍ਹਾਂ ਹੀ ਵਿਡਰਾ ਕਰਕੇ ਤੇ ਉਹਨਾਂ ਦੀ ਜ਼ਬਾਨ ਜਿਹੜੀ ਆ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਹੁਣ ਜਿਸ ਤਰੀਕੇ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੇ ਉੱਤੇ ਇਦਾਂ ਦੀ ਸੁਰੱਖਿਆ ਵਾਪਸ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ, ਇਹ ਮੈਂ ਸਮਝਦਾ ਬਹੁਤ ਹੀ ਅਣਮਨੁੱਖੀ ਵਰਤਾਅ ਹੈ ਸਰਕਾਰ ਦਾ। ਇਲੀਗਲ ਵੀ ਹੈ, ਅਨਕਨਸਟੀਟਿਊਸ਼ਨਲ ਵੀ ਹੈ, ਗੈਰ ਜ਼ਿੰਮੇਵਾਰਾਨਾ ਵੀ।
ਔਰ ਇਹ ਸਰਕਾਰ ਨੂੰ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਪਹਿਲਾਂ ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ ਦੇ ਨਾਲ ਜੇ ਸਮਝੌਤਾ ਕੀਤਾ ਗਿਆ ਤੇ ਕਿੱਡਾ ਵੱਡਾ ਹਾਦਸਾ ਹੋਣ ਲੱਗਿਆ ਸੀ, ਉਹ ਗੁਰੂ ਮਹਾਰਾਜ ਨੇ ਹੱਥ ਰੱਖ ਰੱਖਿਆ। ਤੇ ਹੁਣ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਪਿੱਛੇ ਹੱਥ ਧੋ ਕੇ ਪੈ ਗਏ।
ਮਜੀਠੀਆ ਸਾਹਿਬ ਦੀ ਜਿਹੜੀ ਸਿਕਿਉਰਿਟੀ ਸੀ, ਉਹ ਕਿਹੜੀ ਸਿਕਿਉਰਿਟੀ ਸੀ?
ਹਾਂ,
Z ਸੀ, Z plus, Z plus?
ਵੈਸੇ Z plus security ਜੋ ਮੇਰੇ ਧਿਆਨ ਚ ਹੈ, Z plus security ਸੀਗੀ।
Z plus ਇਹ ਸੈਂਟਰ ਤੇ ਪੰਜਾਬ ਦੋਵਾਂ ਦੀ ਹੁੰਦੀ ਹੈ ਜਾਂ ਕਿਵੇਂ ਹੁੰਦੀ? ਥੋੜਾ ਜਿਹਾ ਡਿਟੇਲ ਚ ਦੱਸੋ।
ਨਹੀਂ, ਕਈ ਵਾਰੀ ਜਿਹੜੀ ਹੈਗੀ ਆ ਸੈਂਟਰ ਗਵਰਨਮੈਂਟ ਦਿੰਦੀ ਹੈ, ਕਈ ਵਾਰੀ ਕੈਟਾਗਰਾਈਜ਼ ਹੋ ਜਾਂਦਾ ਬੰਦਾ, ਸਟੇਟ ਗਵਰਨਮੈਂਟ ਦਿੰਦੀ ਹੈ। ਇਹ ਡਿਫਰੈਂਟ ਡਿਫਰੈਂਟ ਤਰੀਕੇ ਹੁੰਦੇ ਆ।
ਨਹੀਂ, ਮਜੀਠੀਆ ਸਾਹਿਬ ਕੋਲ ਜਿਹੜੀ ਸੀਗੀ ਇਹ ਪੰਜਾਬ ਪੁਲਿਸ ਦੇ ਸੀਗੇ
ਗੱਲ ਹੈ, ਸਾਨੂੰ ਨਹੀਂ ਪਤਾ
ਮੈਂ ਕਲੀਅਰ
ਜਾਂ ਪੰਜਾਬ ਪੁਲਿਸ
ਵੀ ਜਿਹੜੀ
ਕਰਦਾ ਕਲੈਰੀਫਾਈ ਥੋੜਾ।
ਔਰ ਸੈਂਟਰ ਦੋਵਾਂ ਦੇ ਸੀ?
ਆ, ਇੱਕ ਮਿੰਟ ਅਰਸ਼ਦੀਪ ਕਲੀਅਰ ਕਰ।
ਕੋਈ ਵੀ ਜਿਹੜਾ Z plus protected, ਜਿਹਨੂੰ Z plus security ਮਿਲਦੀ ਹੈ ਜੀ, ਉਹ ਕੱਲੀ ਇੱਕ ਗਵਰਨਮੈਂਟ ਨਹੀਂ ਡਿਸਾਈਡ ਕਰਦੀ। ਉਹਦੇ ਚ ਆਈਬੀ, ਇੰਟੈਲੀਜੈਂਸ, ਪਤਾ ਨਹੀਂ ਕਿੰਨੇ ਮਹਿਕਮੇ ਇਨਵੋਲਵ ਹੋ ਕੇ ਫਿਰ Z plus ਕੰਪਰਾਈਜ਼ ਹੁੰਦੀ ਹੈ। ਤੇ ਤੁਸੀਂ ਕਮਾਲ ਦੀ ਗੱਲ ਦੇਖੋ ਵੀ ਤੁਸੀਂ ਪੋਲੀਟੀਕਲ ਵੈਂਡੇਟਾ ਤਹਿਤ ਜਿਹੜੀਆਂ ਆਈਬੀ ਦੀਆਂ ਹੋਰ ਇੰਨੇ ਡਿਪਾਰਟਮੈਂਟ ਜੀ ਚ ਇਨਵੋਲਵ ਹੈ, ਪੰਜਾਬ ਸਰਕਾਰ ਨੇ ਇੱਕ ਡਿਸੀਜਨ ਲਿਆ, ਪੋਲੀਟੀਕਲ ਡਿਸੀਜਨ ਲਿਆ ਤੇ ਉਹ Z plus ਜਿਹੜੀ ਹੈ ਉਹ ਵਿਡਰਾਅ ਕਰ ਲਈ।
ਪੰਜਾਬ ਪੁਲਿਸ ਏਦਾਂ ਕਰ ਸਕਦੀ ਹੈ ਜੇ ਸੈਂਟਰ ਦੇ ਨਾਲ ਤੁਸੀਂ ਕਹਿ ਰਹੇ ਹੋ, ਪੰਜਾਬ ਪੁਲਿਸ ਇਕੱਲੀ ਕਰ ਸਕਦੀ ਹੈ ਏਦਾਂ?
ਮਜੀਠੀਆ ਸਾਹਿਬ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਜਲਦੀ ਹੋ ਸਕਦੀ ਹੈ।
ਗੱਲ ਇਹ ਹੈ ਨਾ, ਕੁਝ ਵੀ ਹੋ ਸਕਦਾ। ਕੋਸ਼ਿਸ਼ ਇਹ ਹੈ ਕਿ ਮਜੀਠੀਆ ਸਾਹਿਬ ਨੂੰ ਕਿਸੇ ਨਾ ਕਿਸੇ ਤਰੀਕੇ ਉਲਝਾ ਕੇ ਰੱਖਿਆ ਜਾ। ਪਹਿਲਾਂ ਨਸ਼ਿਆਂ ਵਾਲੇ ਕੇਸ 'ਚ ਜ਼ੋਰ ਲੱਗ ਗਿਆ, ਸਾਰਾ ਦਿੱਲੀ ਤੱਕ ਜ਼ੋਰ ਲੱਗ ਗਿਆ ਇਹਨਾਂ ਦਾ, ਕੇਜਰੀਵਾਲ ਹਰਾਂ ਦਾ, ਉਹ 'ਚੋਂ ਕੱਖ ਨਹੀਂ ਨਿਕਲਿਆ। ਹੁਣ ਪਿੱਛੇ ਰੌਲਾ ਪਿਆ ਵੀ ਪਤਾ ਲੱਗਿਆ ਵੀ ਡਿਸਪ੍ਰੋਪੋਰਸ਼ਨੇਟ ਦੇ ਕੇਸ ਬਣਾਓ। ਹੁਣ ਜੇ ਇੰਨੇ ਅਫਸਰ ਛੱਡੀ ਜਾਂਦੇ ਆ ਮਹਿਕਮੇ, ਤਾਂ ਕੋਈ ਜ਼ਿਆਦਾ ਹੀ ਗਲਤ ਕੰਮ ਕਹਿਣ ਵਾਸਤੇ ਕਿਹਾ ਜਾਂਦਾ ਤਾਂ ਹੀ ਚੰਗੇ ਅਫਸਰ ਛੱਡੀ ਜਾਂਦੇ। ਇੰਨੀਆਂ ਸਿੱਟ ਦੇ ਵਿੱਚੋਂ ਅਫਸਰਾਂ ਦਾ ਚੇਂਜ ਹੋਣਾ, ਇੰਨੇ ਡੀਜੀਪੀਆਂ ਦਾ ਚੇਂਜ ਹੋਣਾ, ਹੋਰ ਮਹਿਕਮਿਆਂ ਦੇ ਇੰਪੋਰਟੈਂਟ ਅਫਸਰ ਛੱਡ ਕੇ ਜਾ ਰਹੇ ਆ, ਤੇ ਜਿਹੜੀਆਂ ਹਰ ਚੌਥੇ ਦਿਨ ਜਿਹੜਾ ਇੰਪੋਰਟੈਂਟ ਅਫਸਰ ਸ਼ਿਫਟ ਕਰਨਾ ਪੈਂਦਾ ਕਾਹਦੇ ਵਾਸਤੇ? ਕਿਉਂਕਿ ਜਿਹੜਾ ਅਪਰਾਈਟ ਅਫਸਰ ਹੁੰਦਾ ਉਹ ਕਿਤੇ ਨਾ ਕਿਤੇ ਸਟੈਂਡ ਲੈਂਦਾ ਵੀ ਮੈਂ ਇਹ ਗਲਤ ਕੰਮ ਨਹੀਂ ਕਰਨਾ, ਤੁਸੀਂ ਚੱਕ ਕੇ ਉਹਨੂੰ ਦੂਜੇ ਪਾਸੇ ਕਰ ਦਿੰਦੇ।
ਨਹੀਂ, ਮਜੀਠੀਆ ਜੀ ਕੋਲ ਜਿਹੜੀ ਸਿਕਿਉਰਿਟੀ ਸੀ ਇਹਦੇ ਸੈਂਟਰ ਦੇ ਵੀ ਅਹ, ਸੀਗੇ ਤੇ ਪੰਜਾਬ ਦੇ ਵੀ ਸੀਗੇ?
ਪੰਜਾਬ
ਐ- ਇਸ ਵੇਲੇ ਜੋ ਮੇਰੀ ਜਾਣਕਾਰੀ ਹੈ, ਡਿਟੇਲ ਤਾਂ ਤੁਹਾਨੂੰ ਮਜੀਠੀਆ ਸਾਹਿਬ ਦੇ ਦੇਣਗੇ ਬੈਟਰ ਹੈ। ਇਸ ਵੇਲੇ ਜੋ ਮੇਰੇ ਖਿਆਲ ਹੈ ਵੀ ਸਾਰੀ ਇਹਨਾਂ ਦੀ ਸਟੇਟ ਗਵਰਨਮੈਂਟ
ਜਿਹੜੀ ਡਿਪਲੋਇਡ ਸੀ, ਉਹ ਸਾਰੀ ਸਟੇਟ ਫੋਰਸ ਡਿਪਲੋਇਡ ਸੀ।
ਇੱਕ ਚੀਮਾ ਸਾਹਿਬ, ਤੁਸੀਂ ਮਨਪ੍ਰੀਤ ਸਿੰਘ ਅਯਾਲੀ ਦਾ ਜ਼ਿਕਰ ਕੀਤਾ ਹੈ।
ਸਟੇਟ 'ਚ।
ਸਵਾਲ ਇਹ ਆਉਂਦਾ ਹੈ ਕਿ ਅਕਾਲੀ ਦਲ ਦੀ ਟਿਕਟ ਤੋਂ ਜਿੱਤ ਕੇ ਵਿਧਾਨ ਸਭਾ ਪੁੱਜੇ ਸੀ ਉਹ, ਕਿਉਂ ਕੋਈ ਐਕਸ਼ਨ ਨਹੀਂ ਲੈਂਦੇ ਉਹਨਾਂ ਖਿਲਾਫ Akali Dal?
Is he part of Akali Dal or not?
ਨਹੀਂ, ਚਲੋ ਤੁਹਾਡੀ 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 ਗੱਲ ਤੇ ਵੀ ਅਸੀਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰ ਦਿਆਂਗੇ।
ਕਿਉਂਕਿ ਉਹ ਹਜੇ ਵੀ ਆਪਣੇ ਆਪ ਨੂੰ ਅਕਾਲੀ ਦਲ ਅਕਾਲੀ।
ਗੱਲ ਠੀਕ ਹੈ, ਵਾਜਬ ਹੈ ਗੱਲ। ਅਸੀਂ ਤੁਹਾਡੀ ਗੱਲ, ਮੀਡੀਆ ਦੇ ਸਿਆਣੇ ਬੰਦੇ ਦੀ ਕਹੇ ਗੱਲ ਤੇ ਅਸੀਂ ਅਸਰ ਕਰਦੇ ਹਾਂ ਕਿ ਤੁਹਾਡੀ ਗੱਲ ਅਸੀਂ ਕਵਾਂਗੇ ਪ੍ਰਧਾਨ ਜੀ ਨੂੰ ਵੀ ਲੈਣਾ ਚਾਹੀਦਾ।
ਸਰ, ਪ੍ਰਧਾਨ ਸਾਹਿਬ ਨੇ ਇੱਕ ਕਿਹਾ ਸੀ ਕਾਰਜ
ਜੇ ਬੰਦਾ ਇਹ ਸਾਡੇ ਵਾਸਤੇ ਅਕਾਲ ਤਖਤ ਸਾਹਿਬ ਤੋਂ ਉੱਤੇ ਕੋਈ ਚੀਜ਼ ਨਹੀਂ ਹੈ। ਜੇ ਬੰਦਾ ਕੋਈ ਅਕਾਲੀ ਦਲ ਦੀ ਟਿਕਟ ਤੇ ਜਿੱਤ ਕੇ, ਤੱਕੜੀ ਚੋਣ ਨਿਸ਼ਾਨ ਤੇ ਜਿੱਤ ਕੇ ਤੇ ਫੇਰ ਕਹਿੰਦਾ ਵੀ ਅਕਾਲ ਤਖਤ ਨੂੰ ਸਰਕਾਰ ਦੇ ਅਧੀਨ ਕਰੋ, ਸਰਕਾਰ ਤਖਤ ਨੂੰ ਵਿਧਾਨ ਸਭਾ ਦੇ ਅਧੀਨ ਕਰੋ, ਤਾਂ ਐਕਸ਼ਨ ਲੈਣਾ ਚਾਹੀਦਾ। ਮੈਨੂੰ ਸਾਨੂੰ ਇਹ ਕਹਿਣ 'ਚ ਕੋਈ ਇਤਰਾਜ਼ ਨਹੀਂ ਹੈ।
ਕਾਰਜਕਾਰੀ ਪ੍ਰਧਾਨ ਨੇ ਵੀ ਕਿਹਾ ਸੀ ਪਿੱਠ 'ਚ ਛੁਰਾ ਮਾਰਿਆ ਮਜੀਠੀਆ ਸਾਹਿਬ ਨੇ, ਉਹ ਛੁਰਾ ਨਿਕਲਿਆ ਜਾਂ ਨਹੀਂ?
ਦੇਖੋ, ਗੱਲ ਇਹ ਹੈ ਕਿ ਮਜੀਠੀਆ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਬਹੁਤ ਮਿਹਨਤੀ ਲੀਡਰ ਨੇ, ਦਲੇਰ ਲੀਡਰ ਨੇ, ਡਿਟਰਮਿਨਡ ਲੀਡਰ ਨੇ, ਹਰ ਇਸ਼ੂ ਦੇ ਉੱਤੇ ਪਾਰਟੀ ਦਾ ਸਟੈਂਡ ਲੈਂਦੇ, ਪਰ ਸਾਡੇ 'ਚ ਛੋਟੇ ਨੇ, ਇਸ ਕਰਕੇ ਛੋਟੇ ਨੂੰ ਕਿਸੇ ਵੇਲੇ ਕੁਝ ਕਿਹਾ ਜਾਂਦਾ ਤੇ ਤੁਸੀਂ ਜ਼ਿਆਦਾ ਨਾ ਇੱਧਰ ਉੱਧਰ ਕਰਿਆ ਕਰੋ।
ਨਹੀਂ ਨਹੀਂ, ਛੁਰਾ ਤੇ ਨਹੀਂ ਮਾਰਿਆ।
ਇਸ ਕਰਕੇ ਬਹੁਤ ਮਜ਼ਬੂਤੀ ਨਾਲ ਪਾਰਟੀ ਵਾਸਤੇ ਲੜਦੇ ਆ। ਜੋ ਕੁਝ ਹੋ ਰਿਹਾ ਪਾਰਟੀ ਕਰਕੇ ਹੋ ਰਿਹਾ, ਕੋਈ ਨਿੱਜੀ ਲੜਾਈ ਨਹੀਂ ਆ ਉਹਨਾਂ ਦੀ। ਜੇ ਇਸ ਬੰਦੇ ਦੀ ਜਾਨ ਦੇ ਪਿੱਛੇ ਵੀ ਹੱਥ ਧੋ ਕੇ ਪਏ ਹੋਏ ਆ ਤੇ ਉਹ ਪਾਰਟੀ ਕਰਕੇ ਹੀ ਆ, ਉਹਦਾ ਕੋਈ ਨਿੱਜੀ ਨਹੀਂ ਆ, ਕਿਉਂਕਿ ਉਹ ਛਾਤੀ ਡਾਹ ਕੇ ਤੇ ਸਾਰਿਆਂ ਦੇ ਸਾਹਮਣੇ ਲੜਦੇ। ਇਸ ਕਰਕੇ ਕਈ ਵਾਰੀ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ, ਜਿਹੜਾ ਛੋਟਾ ਹੁੰਦਾ ਘਰ ਚ ਉਹਨੂੰ ਕਈ ਵਾਰੀ ਕਿਹਾ ਵੀ ਜਾਂਦਾ, ਝਿੜਕਿਆ ਵੀ ਜਾਂਦਾ, ਕੋਈ ਗੱਲ ਨਹੀਂ, ਇਹ ਲਾਡ ਪਿਆਰ ਹੀ ਹੁੰਦਾ, ਇਹਨੂੰ ਇਸ ਤੋਂ ਵੱਧ ਨਾ ਸਮਝਿਆ ਕਰੋ।
ਚੀਮਾ ਸਾਹਿਬ, ਐਫ ਆਈ ਆਰ ਦਰਜ ਹੁੰਦੀ ਹੈ ਜਾਂ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਕਿਸ ਤਰੀਕੇ ਦੇ ਨਾਲ ਅਗਲੀ ਰਣਨੀਤੀ ਰੱਖੇ?
ਨਹੀਂ, ਤੁਹਾਨੂੰ ਪਤਾ ਲੱਗ ਗਿਆ ਪਹਿਲਾਂ ਵੀ ਹੋ ਰਿਹਾ ਕੰਮ।
ਹੈਲੋ।
ਪਹਿਲਾਂ ਅਸੀਂ ਕਿਹਾ ਵੀ ਸਾਰੀ ਪਾਰਟੀ ਡਟ ਕੇ ਉਹਨਾਂ ਦੇ ਨਾਲ ਖੜੀ ਹੈ, ਠੀਕ ਹੈ, ਜੋ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ। ਇਹ ਭੁਲੇਖਾ ਹੀ ਨਹੀਂ ਹੋਣਾ ਚਾਹੀਦਾ ਕਿਸੇ ਨੂੰ ਵੀ ਕਿਸੇ ਗੱਲ ਦਾ। ਚਟਾਨ ਵਾਂਗੂ ਸਾਰੀ ਪਾਰਟੀ ਡਟ ਕੇ ਉਹਨਾਂ ਦੇ ਨਾਲ ਖੜੀ ਹੈ, ਛੋਟੇ ਤੋਂ ਛੋਟਾ ਵਰਕਰ ਤੋਂ ਲੈ ਕੇ ਪਾਰਟੀ ਪ੍ਰਧਾਨ ਤੱਕ ਸਾਰੇ ਉਹਨਾਂ ਦੇ ਨਾਲ ਖੜੇ।
ਇਹ ਸਰ, ਪਾਸਟਰ ਵਾਲੇ ਦੇ ਅੱਜ ਜੋ ਫੈਸਲਾ ਹੋਇਆ, ਕਿਵੇਂ ਦੇਖਦੇ ਹੋ? ਕਿਉਂਕਿ ਕ੍ਰਿਸਚਨ ਲਗਾਤਾਰ ਸਿੱਖ ਕਮਿਊਨਿਟੀ ਤੋਂ ਹੀ ਕਹਿ ਰਹੇ ਉਧਰ ਸ਼ਿਫਟ ਹੋ ਰਹੇ ਸੀਗੇ ਔਰ ਅੱਜ ਉਹ ਉਂਗਲੀ ਦਿਖਾ ਕੇ ਚਮਤਕਾਰ ਵੀ ਕਰਦੇ ਸੀ।
ਦੇਖੋ, ਗੱਲ ਹੈ ਕਿ ਅਦਾਲਤ ਦਾ ਫੈਸਲਾ, ਕ੍ਰਾਈਮ is crime. Crime ਨੂੰ ਧਰਮਾਂ ਨਾਲ, ਦੂਜੇ ਨਾਲ, ਹੋਰ ਕਿਸੇ ਗੱਲ ਨਾਲ ਨਹੀਂ ਜੋੜਨਾ ਚਾਹੀਦਾ। ਕੋਈ ਵੀ ਬੰਦਾ ਇੰਡੀਵਿਜੂਅਲ ਕ੍ਰਾਈਮ ਕਰਦਾ ਤਾਂ ਹੀ should be punished. ਇਸ ਕਰਕੇ ਇਹ ਜਿਹੜਾ ਉਸੇ ਤਰੀਕੇ ਨਾਲ ਹੀ ਇਹਨੂੰ ਲੈਣਾ ਚਾਹੀਦਾ, ਤਾਂ ਹੀ ਇਹਦਾ ਅਸਰ ਚੰਗਾ ਹੋਏਗਾ।